ਗੁੱਡ ਮਾਰਨਿੰਗ ਸਟੂਡੈਂਟਸ ਅੱਜ ਆਪਾਂ ਆਪਣੇ ਪੀਟੀ 3 ਦੇ ਸਿਲੇਬਸ ਵਿੱਚ ਦਿੱਤੇ ਹੋਏ ਵਿਰੋਧੀ ਸ਼ਬਦ ਜੋ ਕਿ ਹਨੇਰਾ ਤੋਂ ਝੂਠਾ ਤੱਕ ਹਨ ਬਾਰੇ ਵਿਚਾਰ ਚਰਚਾ ਕਰਾਂਗੇ ਇਹ ਵਿਰੋਧੀ ਸ਼ਬਦ ਤੁਹਾਡੀ ਪੰਜਾਬੀ ਦੀ ਵਿਆਕਰਨ ਦੀ ਕਿਤਾਬ ਦੇ ਪੇਜ ਨੰਬਰ 89 ਤੇ ਆ ਸੋ ਤੁਸੀਂ ਸਾਰੇ ਹੀ ਬੱਚੇ ਆਪਣੀ ਪੰਜਾਬੀ ਗ੍ਰਾਮਰ ਦੀ ਬੁੱਕ ਦਾ ਪੇਜ ਨੰਬਰ 89 ਓਪਨ ਕਰ ਲੋ ਹਾਂਜੀ ਬੇਟਾ ਜੀ ਹਨੇਰਾ ਤੋਂ ਲੈ ਕੇ ਜੂਠਾ ਤੱਕ ਸਾਨੂੰ ਵਿਰੋਧੀ ਸ਼ਬਦ ਦਿੱਤੇ ਗਏ ਆ ਵਿਰੋਧੀ ਸ਼ਬਦ ਤੁਸੀਂ ਪੁੱਤਰ ਜੀ 3rd ਕਲਾਸ ਤੋਂ ਸ਼ੁਰੂ ਕਰ ਦਿੰਨੇ ਹੋ 3rd ਕਲਾਸ ਤੋਂ ਸ਼ੁਰੂ ਕਰ ਲੈਂਦੇ ਹਾਂ ਇਸ ਲਈ ਤੁਹਾਨੂੰ ਪਤਾ ਆ ਕਿ ਤੁਹਾਨੂੰ ਦਿੱਤੇ ਹੋਏ ਸ਼ਬਦ ਦਾ ਜਿਹੜਾ ਵਿਰੋਧ ਉਹਦੇ ਅਗੇਂਸਟ ਉਹਦੇ ਵਿਰੁੱਧ ਵਾਲਾ ਸ਼ਬਦ ਆ ਉਹਦੇ ਉਲਟ ਵਾਲਾ ਸ਼ਬਦ ਆ ਸੀ ਉਹ ਬੋਲਣਾ ਲਿਖਣਾ ਹੁੰਦਾ ਆ ਤੋਂ ਸਾਡਾ ਸਭ ਤੋਂ ਪਹਿਲਾ ਜਿਹੜਾ ਸ਼ਬਦ ਹੈਗਾ ਆ ਹਨੇਰਾ ਇਹਦਾ ਵਿਰੋਧੀ ਰੂਪ ਹੈਗਾ ਆ ਚਾਨਣ ਹਾਨੀ ਹਾਨੀ ਨੁਕਸਾਨ ਜਦੋਂ ਸਾਨੂੰ ਕਿਸੇ ਬਿਜ਼ਨਸ ਦੇ ਵਿੱਚ ਕਿਸੇ ਕੰਮ ਕਰਦੇ ਵੀ ਜਾਂ ਕਿਧਰੇ ਹੋਰ ਨੁਕਸਾਨ ਹੋ ਜਾਵੇ ਹਾਨੀ ਹੋ ਜਾਵੇ ਦਾ ਇਹਦਾ ਵਿਰੋਧੀ ਰੂਪ ਹੈਗਾ ਲਾਭ ਜਦੋਂ ਸਾਨੂੰ ਬੈਨੀਫਿਟ ਹੋਵੇ ਹਮਾਇਤ ਵਿਰੋਧਤਾ ਹਮਾਇਤ ਹੁੰਦੀ ਆ ਕਿਸੇ ਦੀ ਸਾਈਡ ਲੈਣੀ ਕਿਸੇ ਦੀ ਗਵਾਹੀ ਪਰਨੀ ਵਿਰੋਧਤਾ ਉਹਦੇ ਅਗੇਂਸਟ ਹੋਣਾ ਹਮਾਇਤ ਵਿਰੋਧਤਾ ਹੌਲਾ ਹੌਲਾ ਹਲਕਾ ਜੇਦਾ weight ਬਹੁਤ ਘੱਟ ਹੋਵੇ ਭਾਰਾ ਜੇਦਾ weight ਜ਼ਿਆਦਾ ਹੋਵੇ ਹਾਂ ਨਾ ਮੀਨਸ ਤੁਹਾਡਾ ਜਿਹੜਾ ਜਵਾਬ ਆ ਉਹ ਹਾਂ ਵਿੱਚ ਆ ਜਾਂ ਨਾ ਵਿੱਚ ਕੁਆਰਾ ਕੁਆਰਾ ਕਿਹਨੂੰ ਕਹਿੰਦੇ ਆ ਅਨਮੈਰਿਡ ਨੂੰ ਵਿਆਹਿਆ ਮੈਰਿਡ ਕੁਆਰਾ ਵਿਆਹਿਆ ਤੁਹ ਜੂਰੇ ਨਹੀਂ ਹੈ ਕਿ ਟੀਮੀ ਤੁਹਾਨੂੰ ਇੱਥੇ ਕੁਐਸਚਨ ਦਿੱਤੇ ਹੋਇਆ ਉਹੀ ਤੁਹਾਨੂੰ ਵਿਰੋਧੀ ਰੂਪ ਨੂੰ ਵੀ ਅੱਗੇ ਕਰਕੇ ਤੁਹਾਡੇ ਕੋਲੋਂ ਪੁੱਛ ਲਿਆ ਜਾ ਸਕਦਾ ਹੈ ਇਹ ਦੋਨੋਂ ਹੀ ਇੱਕ ਦੂਜੇ ਦੇ ਅਪੋਜੀਟ ਨਹੀਂ ਇੱਕ ਦੂਜੇ ਦੇ ਵਿਰੋਧੀ ਨਹੀਂ अगे शब्द दिता कच्चा पक्का कोई फल कच्चा या कोई फल कंजूस जो कदे भी कोई पैसा ना खर्च करे कहते हैं कंजूस यदा विरोधी रूप है खर्चीला जो ज्यादा पैसा खर्च करता जिसका हाथ ज्यादा ही खुला हो खर्चीला कंजूस का विरोधी किया खर्चीला खर्चीला दा विरोधी किया ਕੰਜੂਸ ਕਪੁੱਤਰ ਕਪੁੱਤਰ ਬੁਰਾ ਪੁੱਤਰ ਬੁਰਾ ਪੁੱਤਰ ਮਤਲਬ ਜੋ ਆਪਣੀ ਮਾਪੇ ਦੀ ਰਿਸਪੈਕਟ ਨਾ ਕਰਦਾ ਹੋਵੇ ਉਹਨਾਂ ਦੀ ਕੇਅਰ ਨਾ ਕਰਦਾ ਹੋਵੇ ਸੁਪੁੱਤਰ ਜੋ ਚੰਗਾ ਹੋਵੇ ਜੋ ਉਹਨਾਂ ਦੀ ਕੇਅਰ ਵੀ ਕਰਦਾ ਆ ਉਹਨਾਂ ਦੀ ਰਿਸਪੈਕਟ ਵੀ ਕਰਦਾ ਆ ਅਸੀਂ ਇਹਨੂੰ ਦੂਜੀ ਤਰ੍ਹਾਂ ਵੀ ਲੈ ਸਕਦੇ ਆ ਸੁਪੁੱਤਰ ਕਪੁੱਤਰ ਕਲੀਅਰ ਆ ਪੁੱਤਰ ਜੀ ਸਾਰਿਆਂ ਨੂੰ ਇੱਥੇ ਤੱਕ ਅੱਗੇ ਆਪਣਾ ਦਿੱਤਾ ਹੋਇਆ ਆ ਕਸਿਆ ਕਸਿਆ ਜਿਹੜਾ ਜਿਸ ਨੂੰ ਬਨੇ ਜ਼ਬਰਦਸਤ ਬਨਿਆ ਹੋਵੇ ਬਿਲਕੁਲ ਵੀ ਉਹ ਹਿੱਲ ਨਾ ਸਕੇ ਕਸਿਆ ਤਿੱਲਾ ਮੀਨਸ ਜੋ ਅਸਾਨੀ ਨਾਲ ਹੀ ਖੁੱਲ ਜਾਵੇ ਕੋਲ ਦੂਰ ਕੋਈ ਵਸਤੂ ਤੁਹਾਡੇ ਕੋਲ ਪਈ ਆ ਕੋਈ ਤੁਹਾਡੇ ਤੋਂ ਦੂਰ ਪਈ ਆ ਕਾਲਾ ਹੁਣ ਦੇਖੋ ਤੇ ਕਾਲਾ ਸ਼ਬਦ ਦੇ ਜਿਹੜੇ ਆਪਾਂ ਨੇ ਦੇਖਦੇ ਆ ਸ਼ਬਦ ਇਹਦੇ ਅੱਖਰਾਂ ਦੇ ਵਿੱਚ ਲੱਲੇ ਅੱਖਰ ਦੇ ਵਿੱਚ ਬਿੰਦੀ ਪਾਈਆ ਜੇ ਅਸੀਂ ਉਦਾਂ ਹੀ ਬੋਲ ਦਿੰਦੇ ਕੱਕੇ ਨੂੰ ਕੰਨਾ ਲੱਲੇ ਨੂੰ ਕੰਨਾ ਉਹ ਹੋਣਾ ਸੀ ਕਾਲਾ ਇਥੇ ਕੀਆ ਕਾਲਾ ਮੀਨਸ ਲੱਲੇ ਨੂੰ ਜਿਹੜਾ ਆ ਸੀ ਉਹ ਬਹੁਤ ਫਲਾਈਟਲੀ ਬੋਲਣਾ ਆ ਇਹਦਾ ਵਿਰੋਧੀ ਰੂਪ ਕੀਆ ਗੋਰਾ ਕਾਲਾ ਗੋਰਾ ਮੀਨਸ ਇਥੇ ਇਨਸਾਨ ਦੇ ਰੰਗ ਦੀ ਗੱਲ ਕੀਤੀ ਆ ਕਾਲਾ ਚਿੱਟਾ ਨਹੀਂ ਕੋੜਾ ਮਿੱਠਾ कोई वस्तु कौड़ी या कोई मिठी होंगी खरा खराब खाली परिया, परिया खाली कोई वस्तु कोई पांडा खाली या कोई भरिया होया खुला तंग कोई रस्ते बहुत खुले होंगे कई रस्ते बहुत तंग होंगे उतो एक परसन ही बड़ी मुश्किल न लंघ के जाता ਖੁਸ਼ਬੋ ਬਦਬੋ ਬੁਦੂਬੋ ਖੁਸ਼ਬੋ ਜਦੋਂ ਫੁੱਲਾਂ ਤੋਂ ਖੁਸ਼ਬੂ ਆਂਦੀਆ ਇਸੇ ਗੰਦੀ ਜਗ੍ਹਾ ਤੇ ਉਹ ਗੰਦੀ ਬਦਬੋ ਆਂਦੀਆ ਇਸੇ ਤਰ੍ਹਾਂ ਹੀ ਅੱਗੇ ਦਿੱਤਾ ਹੋਇਆ ਆ ਗਿੱਲਾ ਸੁੱਕਾ ਗਿੱਲਾ ਮਤਲਬ ਜੇ ਤੇ ਪਾਣੀ ਢੋਲਿਆ ਜਾਵੇ ਤਾਂ ਉਹ ਗਿੱਲਾ ਹੋ ਜਾਂਦਾ ਪਾਣੀ ਸੁੱਕ ਜਾਵੇ ਤਰਤੀ ਦੁਆਰਾ ਸੁੱਕੀ ਹੋ ਜਾਂਦੀ ਆ ਉਹ ਥਾਂ ਸੁੱਕਾ ਹੋ ਜਾਂਦਾ ਆ ਗਿਆਨੀ ਅਗਿਆਨੀ ਯਾਨੀ ਜਿਸ ਨੂੰ ਹਰ ਚੀਜ਼ ਦਾ ਗਿਆਨ ਹੋਵੇ ਅਗਿਆਨੀ ਜਿਸ ਨੂੰ ਕਿਸੇ ਵੀ ਚੀਜ਼ ਦਾ ਗਿਆਨ ਨਾ ਹੋਵੇ ਅਗਿਆਨੀ ਗਿਆਨੀ ਗਿਆਨੀ ਅਗਿਆਨੀ ਗੁਰਮੁਖ ਜੋ ਗੁਰਾਂ ਦਾ ਕਹਿਣਾ ਮੰਨੇ ਗੁਰਾਂ ਦੇ ਆਖੇ ਲੱਗੇ ਮਨਮੁਖ ਜੋ ਸਿਰਫ ਆਪੜੇ ਮੰਨ ਦੀਆ ਕਰੇ ਮਨਮੁਖ ਗੁਰਮੁਖ ਗੁਰਮੁਖ ਮਨਮੁਖ ਅੱਗੇ ਦਿੱਤਾ ਹੋਇਆ ਆ ਗੁਲਾਮ ਗੱਗੇ ਦੇ ਪੈਚ ਬਿੰਦੀ ਪਾਈ ਹੋਈ ਆ ਸਿੰਪਲ ਗੱਗੇ ਨੂੰ ਔਂਕਣ ਨਹੀਂ ਐ ਗੁਲਾਮ ਆਜ਼ਾਦ ਭਾਰਤਿਕ ਆਜ਼ਾਦ ਦੇਸ਼ ਹੈ ਗੰਦਾ ਸਾਫ ਸਾਫ ਗੰਦਾ ਚੋਪੜੀ ਸੁੱਕੀ ਚੋਪੜੀ ਹੁੰਦੀ ਆ ਜਿਹੜੀ ਰੋਟੀ ਨੂੰ ਅਸੀਂ ਘਿਓ ਲਗਾਇਆ ਹੁੰਦਾ ਉਹ ਮੋ ਚੋਪੜੀ ਗੰਦਿਆ ਸੁੱਕੀ ਜਿਹਨੂੰ ਅਸੀਂ ਸਵੇ ਤੋਂ ਐਸਿਟੀ ਸੀ ਚੁੱਕ ਲੈਣੇ ਜਿਹਨੂੰ ਕਿਉਂ ਨਹੀਂ ਲਗਾਇਆ ਹੁੰਦਾ ਉਹ ਕਹਿੰਦੇ ਆ ਸੁੱਕੀ ਸੁੱਕੀ ਚੋਪੜੀ ਚੋਪੜੀ ਸੁੱਕੀ ਚੇਲਾ ਗੁਰੂ ਚੇਲਾ ਸ਼ਿਸ਼્ય ਸਟੂਡੈਂਟ ਵਿਦਿਆਰਥੀ ਗੁਰੂ ਅਧਿਆਪਕ ਜੰਗਲੀ ਪਾਲਤੂ ਇਥੇ ਹੁਣ ਜਾਨਵਰਾਂ ਦੀ ਗੱਲ ਕੀਤੀ ਹੁੰਦੀ ਹੈ ਜਿਹੜੇ ਜਾਨਵਰ ਜੰਗਲਾਂ 'ਚ ਪਾਲਦੇ ਨਹੀਂ ਜੰਗਲਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਕੀ ਕਹਿੰਦੇ ਆ ਜੰਗਲੀ ਪਾਲਤੂ ਜਾਨਵਰ ਕਿਹੜੇ ਹੁੰਦੇ ਆ ਜਿਹੜੇ ਘਰਾਂ ਦੇ ਵਿੱਚ ਪਾਲੇ ਜਾਂਦੇ ਆ ਜਿਵੇਂ ਕੁੱਤਾ ਬਿੱਲੀ ਮੱਝ ਗਾਂ ਛੇਡ ਬੱਕਰੀ ਇਹ ਵਾਲੇ ਜਿਹੜੇ ਨੇ ਪਾਲਤੂ ਜਾਨਵਰ ਜਿੱਤ ਹਾਰ ਹਾਰ ਜਿੱਤ ਜੰਨਤ ਜੰਨਤ ਕੀ ਹੁੰਦੀ ਆ ਸਵਰਗ ਜੰਨਤ ਤੇ ਕਿਹਨੂੰ ਕਹਿੰਦੇ ਆ ਸਵਰਗ ਨੂੰ ਦੋਜਕ ਨਰਕ ਜੰਨਤ स्वरक दोजक नरक उस तो बाद है जन्म मौत जे किसी का जन्म हुआ है तो वो मौत भी निश्चित है तो जन्म दा विरोधी की हो गया मौत जल्दी देरी कोई काम छेती छेती कर लेना कुछ इन बहुत देर लगा के करना जल्दी देरी देरी जल्दी जूठा सुचा ਝੂਠਾ ਹੁੰਦਾ ਕਿਸੇ ਦੀ ਕੀਤੀ ਖਾਦੀ ਹੋਈ ਅੱਧੀ ਬਚ ਜਾਵੇ ਉਹ ਨੂੰ ਆਪਾਂ ਕਹਿੰਦੇ ਆ ਨਾ ਇਹ ਝੂਠੀ ਸਬਜੀ ਆ ਇਹ ਝੂਠੀ ਰੋਟੀ ਆ ਸੁੱਚੀ ਜਿਹਨੂੰ ਕਿਸੇ ਨੇ ਵੀ ਨਾ ਖਾਂਦਾ ਹੋਵੇ ਬਿਲਕੁਲ ਸੁੱਚੀ ਹੁੰਦੀ ਆ ਉਹ ਸੱਚਾ ਝੂਠਾ ਝੂਠਾ ਸੁੱਚਾ ਇਥੇ ਤੱਕ ਸੀਗੇ ਬੇਟਾ ਜੀ ਆਪਣੇ ਵਿਰੋਧੀ ਸ਼ਬਦ ਜਿਹੜੇ ਕਿ ਆਪਣੇ ਸਿਲੇਬਸ ਦੇ ਵਿੱਚ ਦਿੱਤੇ ਹੋਏ ਆ ਤੁਸੀਂ ਸਾਰੇ ਆਨੇ ਜੋ ਤੁਹਾਨੂੰ ਅੱਜ ਵਰਕਸ਼ੀਟ 'ਚ ਮੈਂ ਸੈਂਡ ਕਰੂੰਗੀ ਉਹੀ ਸਿਰਫ ਆਪਣੀਆਂ ਕਾਪੀਆਂ ਦੇ ਵਿੱਚ ਲਿਖਣੀ ਆ। ਕਲੀਅਰ ਬੇਟਾ ਜੀ। ਸੋ ਤੁਸੀਂ ਸਾਰਿਆਂ ਨੇ ਇੰਨਾ ਮੁਹਾਵਰਿਆਂ ਅਗ ਵਿਰੋਧੀ ਸ਼ਬਦਾਂ ਨੂੰ ਧਿਆਨ ਨਾਲ ਪੜ੍ਹਨਾ ਆ ਤੇ ਸਮਝਣਾ ਆ। ਥੈਂਕ ਯੂ ਬੇਟਾ ਜੀ।